ਚੰਡੀਗੜ੍ਹ 'ਚ ਇੱਕ ਲੜਕੀ ਤੇ Attack ਹੋਣ ਦਾ ਮਾਮਲਾ ਆਇਆ, ਜਿਸ ਤੋਂ ਬਾਅਦ ਕਿ ਉੱਥੇ ਜਿਹੜੇ ਆ ਡਾਕਟਰ ਸੀ ਉੱਥੇ ਦੇ, ਉਹਨਾਂ ਦੇ ਵੱਲੋਂ ਉਹਨੂੰ PGI ਦੇ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਦੇ ਫਿਰ ਲੜਕੀ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਅ, ਉੱਥੇ PGI ਡਾਕਟਰਾਂ ਦੇ ਵੱਲੋਂ ਜਿਹੜਾ ਕਿ ਅ, ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਅ, ਜਿੱਥੇ ਕਿ ਇਸ ਅ, ਗੰਭੀ- ਅ, ਲੜਕੀ ਦੀ ਹਾਲਤ ਜਿਹੜੀ ਗੰਭੀਰ ਦੇਖੀ ਜਾ ਰਹੀ ਹੈ, ਲੜਕੀ ਤੇ ਹਮਲਾ ਹੋਇਆ, ਉੱਥੇ ਮੌਕੇ ਤੇ ਸੀਐਫਐਸਐਲ ਦੀ ਟੀਮ ਪਹੁੰਚੀ, ਜਿਨ੍ਹਾਂ ਦੇ ਵੱਲੋਂ ਇੱਕ ਬੋਤਲ, ਲੜਕੀ ਦੇ ਸੈਂਡਲ, ਲੜਕੀ ਦੇ ਸੜੇ ਹੋਏ ਕੱਪੜੇ ਤੋਂ ਹੋਰ ਸਮਾਨ ਜਿਹੜਾ ਉੱਥੋਂ ਬਰਾਮਦ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਇੱਕ ਲੜਕੀ ਤੇ ਲੜਕਾ ਪਾਰਕ ਦੇ ਵਿੱਚ ਖੜੇ ਸੀ, ਅਚਾਨਕ ਦੋਨਾਂ 'ਚ ਬਹਿਸ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਲੜਕੀ ਅੱਗ ਦੀ ਚਪੇਟ 'ਚ ਆ ਜਾਂਦੀ ਹੈ। ਅਜੇ ਤੱਕ ਕਾਰਨ ਸਾਹਮਣੇ ਨਹੀਂ ਆ ਸਕੇ ਤੇ PGI ਡਾਕਟਰ ਜਿਹੜੇ ਉੱਥੇ ਮੌਜੂਦ ਸੀ, ਜਿਹੜੇ ਅਹ, ਤੁਹਾਨੂੰ ਸੁਣਾ ਦਿੰਨੇ ਆ ਉਹਨਾਂ ਦੇ ਵੱਲੋਂ ਕੀ ਕਿਹਾ। ਸੀਐਫਐਸਐਲ ਦੀ ਟੀਮ ਜਿਹੜੀ ਉੱਥੇ ਪਹੁੰਚੀ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਲੜਕੀ ਜਿਹੜੀ ਉੱਥੇ ਨਹੀਂ ਕੋਈ ਸੜੀ ਤੇ ਪਰ ਸਮਾਨ ਜਿਹੜਾ ਉੱਥੋਂ ਬਰਾਮਦ ਕੀਤਾ ਗਿਆ। ਉਸ ਤੋਂ ਬਾਅਦ ਹੀ ਉਹ- ਉਹਨਾਂ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਉਸ ਤੋਂ ਬਾਅਦ ਹੀ ਕੁਝ ਪਤਾ ਚੱਲੇਗਾ ਕਿ ਉੱਥੇ ਕੀ ਹੋ ਸਕਿਆ। ਉਹਨਾਂ ਦੇ ਵੱਲੋਂ ਕੀ ਕਿਹਾ ਗਿਆ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਮਾਮਲਾ ਸੀਗਾ ਸਰ ਪੂਰਾ?
सर, ये तो आई ओ साहब बताएंगे आपको।
ਨਹੀਂ ਸਰ, ਹੁਣੇ ਤੱਕ ਸੀਐਫਐਸਐਲ ਟੀਮ ਨੇ ਕੀ ਕੀ ਬਰਾਮਦ ਕੀਤਾ?
बर्न के केस आया था कि आग लगाई है यहाँ पे, तब आए हम यहाँ पे।
नहीं, यहाँ पर आग लगी है?
आग लगाई है किसी ने, उसके बाद आए हम।
नहीं सर, आग जैसे लड़की का शव मिला है, बताया जा रहा है अभी लड़की का शव मिला है।
सब कहाँ मिला सर यहाँ पे?
अच्छा, कोई शव नहीं मिला तो सर?
कुछ नहीं मिला सर, ये क्लू थे, उठा के दे दिया हमने, यहाँ कुछ नहीं ऐसी बात है।
हाँ, तो सर अभी तक सीएफएसएल टीम को यहाँ पर क्या क्या बरामद हुआ है?
सर, चप्पल ली है, बोतल ली है, बाकी जो क- जले कपड़े थे उसके लिए हैं, बाकी जो स्प्रे मारी है उन्होंने वो लिए हैं हमने।
तो सर बोतल कौन सी है? शराब की बोतल है कौन?
सर, वो तो उसी फसल बताएंगे ना क्या है उसमें।
नहीं सर, बोतल देखने में प्लास्टिक की है, पानी की है।
प्लास्टिक की बोतल है बस, उसमें क्या हम थोड़ी बता सकते थे, तो रिपोर्ट आएगी तब बताएंगे वो।
नहीं नहीं सर, जैसे देखने में अगर शराब की बोतल पड़ी होगी तो हम कह सकते हैं।
पानी की बोतल थी सर, वो पानी की बोतल थी।
अच्छा, पानी। तो सर अभी तक ऐसा। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਚੰਡੀਗੜ੍ਹ ਸੈਕਟਰ ਪੈਂਤੀ ਦੇ ਹੋਟਲ ਜੇ ਡਬਲਯੂ ਮੈਰੀਅਟ ਦੇ ਕੋਲ ਇੱਕ ਪਾਰਕ 'ਚ ਇੱਕ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਅ, ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਸੀਐਫਐਸਐਲ ਟੀਮ ਇੱਥੇ ਮੌਕੇ ਤੇ ਪਹੁੰਚੀ ਹੋਈ ਹੈ ਤੇ ਇੱਥੇ ਨਮੂਨੇ ਕ- ਜਿਹੜੇ ਇਕੱਠੇ ਕੀਤੇ ਜਾ ਰਹੇ ਹੈ। ਸਰ, ਇਹ ਕੀ ਮਾਮਲਾ ਸਰ?
सर, इन्फॉर्मेशन दी, बर्न केस है, उसके बाद हम कर रहे हैं, बाद में बताएंगे आपको सर।
ਨਹੀਂ ਸਰ, ਬਰਨ ਕੇਸ ਮਤਲਬ ਆਪਣੇ ਆਪ ਹੋਇਆ ਜਾਂ ਫਿਰ ਕਿਸੇ ਨੇ ਮਾਰਿਆ ਕਿੱਦਾਂ?
सर, ये इतना पता नहीं अभी हमें, मारा है कि बर्न केस है, आपने खुद लगाई है, पता नहीं है, बाद में बता देंगे।
ਸਰ, ਸੀਐਫਐਸਐਲ ਟੀਮ ਕੋਲ ਕੋਈ ਮਾਮਲਾ ਆਇਆ, ਜਿੱਦਾਂ ਕੋਈ ਇਨਫੋਰਮੇਸ਼ਨ ਆਈ ਹੈ ਵੀ ਕੀ ਕੇਸ?
सर, ये बाद की बात होती है ना कि बाद में क्या हुआ है, इन्वेस्टिगेशन तो वो करेंगे, हमें तो मैसेज मिला, हमने सैंपल कलेक्ट किए हैं, उसके बाद पता लगेगा वो क्या हुआ है।
ਤਾਂ ਸਰ, ਮਾਮਲਾ ਜਦੋਂ ਸੀਐਫਐਸਐਲ ਟੀਮ ਇੱਥੇ ਪਹੁੰਚੀ ਹੈ ਮੌਕੇ ਤੇ, ਤੇ ਕੀ ਇੱਥੇ ਪਤਾ ਲੱਗਿਆ ਸਰ ਹਾਲੇ ਤੱਕ?
सर, ये जो हमने सैंपल लिए हैं ये ले लिए हैं, बाकी तो आई ओ साहब बताएंगे, थाने वाले बताएंगे।
ਸਰ, ਸੈਂਪਲ 'ਚ ਕੀ ਕੀ ਮਿਲਿਆ ਇੱਥੇ ਆਪਾਂ ਨੂੰ?
सर, बोतल है, चप्पल है, राख है, बाकी जो पड़े आपके सामने ये।
ਤੇ ਬੋਤਲ ਸਰ ਕਿਸ ਚੀਜ਼ ਦੀ ਹੈ, ਸ਼ਰਾਬ ਦੀ ਬੋਤਲ ਹੈ ਜਾਂ ਕਿਸ ਚੀਜ਼ ਦੀ?
सर, वो सी एफ एस एल बताएंगे क्या उसमें रिजल्ट आएगा, वो बताएंगे क्या उसमें।
ਤਾਂ ਸਰ, ਹੁਣ ਤੱਕ ਕਿੰਨੇ ਵਜੇ ਦੀ ਇਨਫੋਰਮੇਸ਼ਨ ਸੀਗੀ ਸਰ ਇਹ?
सर, हमें घंटा हो गया काम करते हुए।
ਸੈਕਟਰ ਪੈਂਤੀ ਦੇ ਹੋਟਲ ਜੇ ਡਬਲਯੂ ਮੈਰੀਅਟ ਦੇ ਨਾਲ ਲੱਗਦੇ ਪੈਟਰੋਲ ਪੰਪ ਦੇ ਨੇੜੇ ਇੱਕ ਪਾਰਕ ਹੈ। ਪਾਰਕ 'ਚ ਇੱਕ ਜਵਲਨਸ਼ੀਲ ਹਾਲਤ ਵਿੱਚ ਇੱਕ ਲੜਕੀ ਮਿਲੀ ਹੈ, ਜਿਹਨੂੰ ਕਿ ਐਂਬੂਲੈਂਸ ਨੇ ਸੈਕਟਰ ਸੋਲਾਂ ਦੇ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਾ ਦਿੱਤਾ ਤੇ ਡਾਕਟਰਾਂ ਵੱਲੋਂ ਉਹਦੀ ਗੰਭੀਰ ਹਾਲਤ ਨੂੰ ਦੇਖਦਿਆਂ ਹੋਇਆਂ ਉਹਨੂੰ ਪੀਜੀਆਈ ਰੈਫਰ ਕਰ ਦਿੱਤਾ। ਤੁਹਾਨੂੰ ਦੱਸ ਦਿੰਦੇ ਹਾਂ ਮਾਮਲਾ ਕੀ ਸੀਗਾ। ਇੱਕ ਸ਼ਖਸ ਤੇ ਇੱਕ ਲੜਕੀ ਜਿਹੜੀ ਕਿ ਸੁਹਾਨਾ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ, ਇਹ ਦੋਨੋਂ ਇੱਕ ਪਾਰਕ 'ਚ ਖੜੇ ਸੀਗੇ ਤੇ ਅਚਾਨਕ ਇਹਨਾਂ ਦੋਨਾਂ 'ਚ ਇੱਕ ਬਹਿਸ ਹੁੰਦੀ ਹੈ। ਬਹਿਸ ਤੋਂ ਬਾਅਦ ਅਚਾਨਕ ਅੱਗ ਲੱਗ ਜਾਂਦੀ ਹੈ ਤੇ ਹੁਣ ਅ, ਪੁਲਿਸ ਨੇ ਜਾਂਚ ਸ਼ੁਰੂ ਕਰਤੀ ਹੈ ਵੀ ਅੱਗ ਕਿਸ ਤਰ੍ਹਾਂ ਲੱਗੀ ਹੈ, ਵੀ ਜਾਂ ਕੋਈ ਐਸਿਡ Attack ਹੈ ਜਾਂ ਫਿਰ ਲੜਕੀ ਨੇ ਆਪਣੇ ਆਪ ਨੂੰ ਅੱਗ ਲਗਾਈ ਹੈ ਜਾਂ ਕੋਈ ਪੈਟਰੋਲ ਹੈ ਜਾਂ ਫਿਰ ਕੋਈ ਮਿੱਟੀ ਦੇ ਤੇਲ ਨਾਲ ਅੱਗ ਲੱਗੀ ਗਈ ਹੈ, ਇਹ ਕਿਸ ਤਰ੍ਹਾਂ ਲੱਗੀ ਹੈ, ਹਲੇ ਇਹ ਪੁਲਿਸ ਜਾਂਚ ਕਰ ਰਹੀ ਹੈ ਮੌਕੇ ਦੀ। ਲੇਕਿਨ ਤੁਹਾਨੂੰ ਦੱਸ ਦਿੰਦੇ ਹਾਂ ਵੀ ਦੇਰ ਰਾਤ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਤੇ ਇੱਕ ਅਨਨੋਨ ਅੱਗੇ ਜਿਹੜਾ ਅਣਪਛਾਤਾ ਸ਼ਖਸ ਹੈ, ਉਹਦੇ ਵੱਲੋਂ ਇੱਕ ਪੁਲਿਸ ਨੂੰ ਸੂਚਨਾ ਦਿੱਤੀ ਗਈ ਸੀਗੀ ਕਿ ਇੱਥੇ ਇੱਕ ਲੜਕੀ ਨੂੰ ਅੱਗ ਲਗਾ ਦਿੱਤੀ ਗਈ ਹੈ, ਜਿਸ ਤੋਂ ਬਾਅਦ ਇੱਕ ਸੌ ਬਾਰਾਂ ਨੰਬਰ ਤੋਂ ਐਂਬੂਲੈਂਸ ਭੇਜੀ ਗਈ ਤੇ ਐਂਬੂਲੈਂਸ ਵੱਲੋਂ ਲੜਕੀ ਨੂੰ ਸੈਕਟਰ ਸੋਲਾਂ ਦੇ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਾਤਾ। ਤੇ ਤੁਹਾਨੂੰ ਦੱਸ ਦਿੰਦੇ ਹਾਂ ਲੜਕੀ ਦੇ ਸਿਰ, ਮੂੰਹ ਤੇ ਲੱਤਾਂ, ਬਾਹਾਂ ਕਈ ਜਗ੍ਹਾ ਤੇ ਲ- ਅ, ਜਿਹੜੀ ਲੜਕੀ ਹੈ ਉਹ ਕਾਫੀ ਹੱਦ ਤੱਕ ਜਿਹੜੀ ਸੜ ਗਈ ਹੈ ਤੇ ਉਹਨੂੰ ਡਾਕਟਰਾਂ ਨੇ ਗੰਭੀਰ ਹਾਲਤ ਨੂੰ ਦੇਖਦੇ ਹੋਇਆ ਉਹਨੂੰ PGI ਰੈਫਰ ਕਰ ਦਿੱਤਾ ਗਿਆ ਹੈ। ਹਾਲੇ ਤੱਕ ਪੁਲਿਸ ਦਾ ਕਹਿਣਾ ਹੈ ਕਿ ਵੀ ਮਾਮਲੇ ਦੀ ਜਾਂਚ ਲਗਾਤਾਰ ਜਾਰੀ ਹੈ, ਲੇਕਿਨ ਕ- ਸਾਫ਼ ਤੌਰ ਤੇ ਨਹੀਂ ਕਿਹਾ ਜਾ ਰਿਹਾ ਵੀ ਲੜਕੀ ਨੇ ਆਪਣੇ ਆਪ ਨੂੰ ਅੱਗ ਲਗਾਈ ਹੈ ਜਾਂ ਫਿਰ ਉਸ ਸ਼ਖਸ ਨੇ ਹੀ ਲੜਕੀ ਨੂੰ ਅੱਗ ਲਗਾਈ ਹੈ ਜਾਂ ਫਿਰ ਲੜਕੀ ਨੇ ਖੁਦ ਲਾਈ ਅੱਗ। ਲੇਕਿਨ ਤੁਹਾਨੂੰ ਦੱਸ ਦਿੰਦੇ ਹਾਂ ਸੀਐਫਐਸਐਲ ਦੀ ਟੀਮ ਮੌਕੇ ਤੇ ਪਹੁੰਚੀ ਹੈ, ਜਿਨ੍ਹਾਂ ਨੇ ਕਈ ਨਮੂਨੇ ਉੱਥੇ ਦੀ ਇਕੱਠੇ ਕੀਤੇ ਹੈ ਤੇ ਸੀਐਫਐਸਐਲ ਦੀ ਟੀਮ ਦੇ ਜਿਹੜੇ ਸਬ ਇੰਸਪੈ- ਅ, ਜਿਹੜੇ ਕਿ ਅ, ਰਜੇਸ਼ ਕੁਮਾਰ ਮੌਕੇ ਤੇ ਪਹੁੰਚੇ ਹੈ, ਜਾਂਚ ਅਧਿਕਾਰੀ, ਉਹਨਾਂ ਵੱਲੋਂ ਇੱਥੇ ਜਾਂਚ ਕੀਤੀ ਗਈ ਹੈ, ਉਹਨਾਂ ਦੀ ਟੀਮ ਵੱਲੋਂ ਜਾਂਚ ਕੀਤੀ ਗਈ ਹੈ ਤੇ ਲਗਾਤਾਰ ਉਹਨਾਂ ਵੱਲੋਂ ਇੱਥੇ ਦੀ ਲੜਕੀ ਦੇ ਜਿਹੜੇ ਸੈਂਡਲ ਹੈ ਉਹ ਬਰਾਮਦ ਹੋਏ ਹੈ, ਜਿਹੜਾ ਕਿ ਇੱਕ ਮੈਚ ਬਾਕਸ ਮਾਚਿਸ ਦੀ ਬਰਾਮਦ ਹੋਈ ਹੈ ਤੇ ਇੱਕ ਬੋਤਲ ਵੀ ਬਰਾਮਦ ਹੋਈ ਹੈ। ਤੇ ਹਾਲੇ ਤੱਕ ਅੰਦਾਜ਼ਾ ਪੁਲਿਸ ਵੱਲੋਂ ਇਹ ਲਾਇਆ ਜਾ ਰਿਹਾ ਵੀ ਸ਼ਾਇਦ ਉਸ ਬੋਤਲ 'ਚ ਹੀ ਕੁਝ ਸੀਗਾ, ਸ਼ਾਇਦ ਕੋਈ ਐਸਿਡ ਸੀਗਾ, ਸ਼ਾਇਦ ਕੋਈ ਪੈਟਰੋਲ ਸੀ ਜਾਂ ਫਿਰ ਕੋਈ ਮਿੱਟੀ ਦਾ ਤੇਲ ਹੋ ਸਕਦਾ ਹੈ ਜਿਹੜਾ ਕਿ ਉਸ ਬੋਤਲ ਵਿੱਚ ਸੀਗਾ। ਲੇਕਿਨ ਸੀਐਫਐਸਐਲ ਦੀ ਟੀਮ ਵੱਲੋਂ ਉਹ ਸਾਰਾ ਕੁਝ ਜ਼ਬਤ ਕਰ ਲਿਆ ਗਿਆ ਹੈ ਤੇ ਲਗਾਤਾਰ ਪੁਲਿਸ ਨੇ ਇਹਦੀ ਜਾਂਚ ਸ਼ੁਰੂ ਕਰਤੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਲਗਾਤਾਰ ਵੀ ਇਹ ਸੁਹਾਨਾ ਦੀ ਰਹਿਣ ਵਾਲੀ ਲੜਕੀ ਹੈ ਤੇ ਜਵਲਨਸ਼ੀਲ ਹਾਲਾਤ ਵਿੱਚ ਮਿਲੀ ਹੈ। ਸੈਕਟਰ ਪੈਂਤੀ ਦੇ ਹੋਟਲ ਜੇ ਡਬਲਯੂ ਦੇ ਨਾਲ ਪੈਟਰੋਲ ਪੰਪ ਪੈਂਦਾ ਹੈ ਤੇ ਉਹਦੇ ਨਾਲ ਇੱਕ ਲੱਗਦਾ ਪਾਰਕ ਹੈ, ਜਿਹਦੇ ਵਿੱਚ ਇਹ ਦੋਨਾਂ ਦੇ ਇੱਕ ਲੜਕਾ ਤੇ ਇੱਕ ਲੜਕੀ ਵੱਲੋਂ ਪਹਿਲਾਂ ਝਗੜਾ ਹੁੰਦਾ ਹੈ। ਝਗੜੇ ਤੋਂ ਬਾਅਦ ਅਚਾਨਕ ਅੱਗ ਲੱਗ ਜਾਂਦੀ ਹੈ, ਲੇਕਿਨ ਅੱਗ ਲੱਗਣ ਦਾ ਕਾਰਨ ਹਾਲੇ ਤੱਕ ਸਾਫ਼ ਤੌਰ ਤੇ ਸਪਸ਼ਟ ਨਹੀਂ ਹੋ ਪਾਇਆ ਵੀ ਇਹ ਅੱਗ ਕਿਸ ਤਰ੍ਹਾਂ ਲੱਗੀ ਹੈ, ਵੀ ਲੜਕੀ ਨੇ ਖੁਦ ਆਪਣੇ ਆਪ ਨੂੰ ਅੱਗ ਲਾਈ ਹੈ ਜਾਂ ਫਿਰ ਇਹ ਉਸ ਲੜਕੇ ਨੇ ਹੀ ਇਹਨੂੰ ਅੱਗ ਦੇ ਹਵਾਲੇ ਕਰ ਦਿੱਤਾ ਗਿਆ ਹੈ। ਤੈਨੂੰ ਅ, ਇਹ ਵੀ ਦੱਸ ਦਿੰਦੇ ਹਾਂ ਮਾਮਲੇ ਦੀ ਗੱਲ ਤੁਹਾਨੂੰ, ਅ, ਪੁਲਿਸ ਵੱਲੋਂ ਮਿਲੀ ਜਾਣਕਾਰੀ ਦੇ ਅਨੁਸਾਰ ਕੀ ਹੈ ਵੀ ਲੜਕਾ ਜਿਹੜਾ ਕੀ ਹੈ ਲੜਕੀ ਨੂੰ ਜਾਣ ਪਛਾਣ ਦਾ ਵੀ ਦੱਸਿਆ ਜਾ ਰਿਹਾ ਵੀ ਉਹਦਾ ਪੁਰਾਣਾ ਜਾਣਕਾਰ ਸੀਗਾ, ਜਿਹਦੇ ਪਿੱਛੇ ਇਹ ਦੋਨੋਂ ਇੱਥੇ ਇਕੱਠੇ ਹੋਏ ਸੀ ਅੱਜ ਅ, ਦੇਰ ਰਾਤ ਤੇ ਉਸ ਤੋਂ ਬਾਅਦ ਇਹਨਾਂ ਦੀ ਬਹਿਸ ਹੁੰਦੀ ਹੈ ਤੇ ਬਹਿਸ ਤੋਂ ਬਾਅਦ ਅਚਾਨਕ ਅੱਗ ਲੱਗ ਜਾਂਦੀ ਹੈ। ਲੇਕਿਨ ਅੱਗ ਲੱਗਣ ਦਾ ਕਾਰਨ ਹਾਲੇ ਸਪਸ਼ਟ ਨਹੀਂ ਹੋਇਆ ਤੇ ਪੁਲਿਸ ਵੱਲੋਂ ਲਗਾਤਾਰ ਇਹਦੀ ਜਾਂਚ ਕਰ ਅ, ਜਾਂਚ ਕੀਤੀ ਜਾ ਰਹੀ ਹੈ। ਚੰਡੀਗੜ੍ਹ ਤੋਂ ਅਮਨ ਲੂਨਾ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।